ਪਰਮ ਸਨਮਾਨਯੋਗ ਦੇਸਾਂ ਵਿਦੇਸਾਂ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦਾ ਪੁਰਬ ਆ ਰਿਹਾ ਹੈ। ਮੈਂ ਸਭ ਸੰਗਤਾਂ ਨੂੰ ਜੋ ਕਿ ਦੇਸਾਂ ਵਿਦੇਸਾਂ 'ਚ ਬੈਠੀਆਂ ਨੇ, ਉਹਨਾਂ ਨੂੰ ਇਸ ਮੁਬਾਰਕ ਦਿਨ ਤੇ, ਖਾਲਸਾ ਦਾ ਸਾਜਨਾ ਦਿਵਸ ਤੇ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਅਰਦਾਸ ਕਰਦਾ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ, ਤੁਹਾਡੇ ਸਭ ਘਰਾਂ ਪਰਿਵਾਰਾਂ 'ਚ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ ਅਤੇ ਸਾਰੇ ਪਰਿਵਾਰਾਂ 'ਚ ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰਨ। ਮੈਂ ਕੁਛ ਤੁਹਾਨੂੰ ਅਪੀਲ ਕਰਨੀ ਹੈ ਕਿ gurdwara ਗੁਰੂ ਨਾਨਕ ਦਰਬਾਰ baba Shri Chand ji tanda ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਕੁਝ ਸੇਵਾਵਾਂ ਚੱਲ ਰਹੀਆਂ ਨੇ, ਜਿਵੇਂ ਕਿ ਲੰਗਰ ਹਾਲ ਹੈ, ਜਿੱਥੇ ਲੰਗਰ ਪੱਕਦਾ ਹੈ, ਉੱਥੇ ਉੱਪਰ ਟੀਨਾਂ ਖਰਾਬ ਹੋ ਗਈਆਂ ਸਨ, ਹੇਠਾਂ ਫਰਸ਼ ਟੁੱਟ ਗਿਆ ਸੀ, ਟਾਈਲਾਂ ਲੱਗਣੀਆਂ ਨੇ, ਉੱਪਰ ਅ, ਸੀਮਟ ਦੀਆਂ ਸੀਟਾਂ ਪੈ ਰਹੀਆਂ ਨੇ। ਇਸੇ ਤਰ੍ਹਾਂ ਜੋੜਾ ਘਰ ਹੈ, ਬਾਥਰੂਮ ਨੇ, ਉਹਨਾਂ ਵਿੱਚ ਵੀ ਟਾਈਲਾਂ ਲੱਗਣੀਆਂ ਨੇ। ਹੇਠਾਂ ਲੰਗਰ ਹਾਲ ਹੈ, ਉਹ ਵੀ ਸਾਰੇ ਮੁਰੰਮਤ ਮੰਗਦਾ ਹੈ। ਤੋ ਇਹ ਸਾਰੀਆਂ ਸੇਵਾਵਾਂ ਆਪ ਜੀ ਦੇ ਸਹਿਯੋਗ ਨਾਲ ਹੀ ਚੱਲਣੀਆਂ ਨੇ। ਸੋ ਮੈਂ baba sukhdev singh bedi, ਸੋਲ੍ਹਵੀਂ ਸੰਤਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਦਰਬਾਰ ਸ੍ਰੀ chola Sahib, dera baba nanak, ਹਾਲ gurdwara ਗੁਰੂ ਨਾਨਕ ਦਰਬਾਰ ਤਪਸਥਾਨ baba Shri Chand ji tanda ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬੇਨਤੀ ਕਰ ਰਹੇ ਹਾਂ ਕਿ ਆਪਣੇ ਦਸਵੰਧ ਭੇਟਾ ਦੇ ਕੇ ਆਪਣੇ ਇਸ ਧਰਮ ਕਾਰਜ ਨੂੰ ਸਿਰੇ ਚੜਾਉਣਾ ਹੈ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ, ਗੁਰੂ ਨਾਨਕ ਪਾਤਸ਼ਾਹ ਤੁਹਾਡੇ ਸਭ ਘਰਾਂ ਪਰਿਵਾਰਾਂ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਅਰਦਾਸ ਬੇਨਤੀ ਪ੍ਰਵਾਨ ਕਰਿਓ। ਮੇਰਾ ਮੋਬਾਈਲ ਨੰਬਰ ਹੇਠਾਂ ਲਿਖਿਆ ਹੋਏਗਾ। ਸੋ ਆਪ ਸਭ ਜੋ ਵੀ ਵਡਮੁੱਲਾ ਯੋਗਦਾਨ ਪਾ ਸਕੋ, ਜ਼ਰੂਰ ਸੇਵਾ ਨਿਭਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।